ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਮੀਜ਼ cutting ਲੈ ਕੇ ਆਏ ਆ ਜੀ। ਇਹ ਗਲ ਤੇ ਕਢਾਈ ਕੀਤੀ ਹੋਈ ਹੈ ਜੀ ਤੇ ਘੇਰੇ ਤੇ ਥੋੜੀ ਲੈਸ ਲੱਗੀ ਹੋਈ ਹੈ। ਆਪਾਂ ਕਿਵੇਂ ਸੈੱਟ ਕਰਨਾ ਜੀ, ਤੁਹਾਨੂੰ ਦੱਸਦੇ ਹਾਂ ਜੀ ਸਾਰਾ ਕੁਝ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਹਾਂ ਜੀ। ਲੰਬਾਈ ਬਿਆਲੀ ਇੰਚ ਹੈ ਜੀ, ਘੇਰਾ ਸਾਢੇ ਬਾਈ ਹੈ ਜੀ, ਛਾਤੀ ਬਾਈ ਹੈ ਜੀ, ਕਮਰ ਵੀਹ ਹੈ ਤੇ ਹਿੱਪ ਸਾਢੇ ਇੱਕੀ ਹੈ ਜੀ। ਠੀਕ ਹੈ, ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ ਕਮੀਜ਼ ਦੀ। ਜਿਹਨਾਂ ਕਮੀਜ਼ਾਂ ਦੀ ਕਢਾਈ ਹੁੰਦੀ ਹੈ ਜੀ ਗਲ ਤੇ, ਉਹਨਾਂ ਦਾ ਸੈਂਟਰ ਕਰਨਾ ਪੈਂਦਾ ਜੀ ਕਮੀਜ਼ਾਂ ਦਾ। ਠੀਕ ਹੈ, ਆਪਾਂ ਹੁਣ ਸੈਂਟਰ ਕਰਕੇ ਹੀ ਕਮੀਜ਼ ਦੀ ਤਹਿ ਲਾ ਦਿੰਦੇ ਆ। ਇਹਨੂੰ ਸਿੰਗਲ ਕਰਕੇ ਪਹਿਲਾਂ ਫਰੰਟ ਕੱਟ ਹੋਊਗਾ ਜੀ, ਫਿਰ ਬੈਕ ਕੱਟ ਹੋਊਗਾ। ਠੀਕ ਹੈ ਜੀ, ਆ ਦੇਖੋ ਕਢਾਈ ਦਾ ਸੈਂਟਰ ਕਰਕੇ ਤੇ ਆਪਾਂ ਤਹਿ ਲਾ ਲਾਂਗੇ ਜੀ। ਸਿਰਫ ਮੁੱਲਾ ਮੁੱਲਾ ਪੱਲਾ ਰੱਖਣਾ ਆਪਾਂ ਨੇ। ਆਪਾਂ ਤਹਿ ਲਾ ਲਈਏ ਜੀ ਕਢਾਈ ਦਾ ਸੈਂਟਰ ਕਰਕੇ। ਹੁਣ ਆਪਾਂ ਗਲ ਦੇਖਣਾ ਵੀ ਗਲ ਕਿੰਨੇ ਇੰਚ ਕਢਾਈ ਕੀਤੀ ਹੋਈ ਹੈ ਜੀ। ਇਹ ਸਵਾ ਛੇ ਇੰਚ ਤਿਆਰ ਹੈ ਜੀ ਗਲ ਇਹਨਾਂ ਦਾ, ਜਿਹਦੇ ਤੇ ਕਢਾਈ ਹੈ। ਆਪਾਂ ਜਿੰਨਾ ਆਪਾਂ ਨੇ ਗਲ ਰੱਖਣਾ ਹੈ ਜੀ, ਉਹਦੇ ਅਕੋਰਡਿੰਗ ਹੀ ਆਪਾਂ ਨੇ ਉੱਪਰ ਗਲ ਲੈ ਲੈਣਾ ਜੀ, ਕੱਪੜਾ ਜਿੰਨਾ ਰੱਖਣਾ ਹੈ। ਸੱਤ ਇੰਚ ਆਪਾਂ ਨੇ cutting ਕਰਨੀ ਹੈ ਜੀ, ਵੀ ਸਾਢੇ ਛੇ ਇੰਚ ਗਲ ਰਹਿ ਜਾਵੇ। ਠੀਕ ਹੈ, ਇਹਦੇ ਅਕੋਰਡਿੰਗ ਹੀ ਆਪਾਂ ਨੇ ਇੱਥੇ ਨਿਸ਼ਾਨ ਲਾ ਲੈਣਾ ਸਿੱਧਾ ਕਰਕੇ ਕੱਪੜੇ ਦਾ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ, ਇੱਥੇ ਹੀ ਆਪਾਂ ਨੇ ਲੰਬਾਈ ਲੈ ਲੈਣੀ ਹੈ ਜੀ। ਲੰਬਾਈ ਆਪਣੀ ਬਿਆਲੀ ਇੰਚ ਤਿਆਰ ਹੈ ਜੀ। ਤਿੰਨ ਇੰਚ ਕੱਪੜਾ ਫਾਲਤੂ ਲਵਾਂਗੇ, ਪੰਤਾਲੀ ਇੰਚ cutting ਕਰਾਂਗੇ ਆਪਾਂ। ਠੀਕ ਹੈ, ਹੁਣ ਜਿਹੜੀ ਇਹ ਲੈਸ ਆਉਂਦੀ ਹੈ ਜੀ, ਇਹ ਚੱਕ ਕੇ ਆਪਾਂ ਇਹਨੂੰ ਢੇੜ ਕੇ ਉੱਪਰ ਰੱਖ ਰੱਖਾਂਗੇ ਜਿੱਥੇ ਆਪਣੀ ਲੰਬਾਈ ਪੂਰੀ ਹੋਊਗੀ। ਠੀਕ ਹੈ, ਆ ਦੇਖੋ ਤਿੰਨ ਇੰਚ ਕੱਪੜਾ ਫਾਲਤੂ ਦਿੱਤਾ ਆਪਾਂ ਨੇ, ਪੰਤਾਲੀ ਇੰਚ ਆਪਾਂ ਨੇ ਇੱਥੇ ਨਿਸ਼ਾਨ ਲਾ ਲੈਣਾ। ਠੀਕ ਹੈ, ਹੁਣ ਦੇਖੋ ਜਿਹੜਾ ਘੇਰਾ ਸੀ ਇਹਨਾਂ ਨੇ ਸਾਢੇ ਬਾਈ ਇੰਚ ਤਿਆਰ ਹੈ, ਹਿੱਪ ਹੈਗੀ ਸਾਢੇ ਇੱਕੀ। ਹੁਣ ਜਿਹੜਾ ਚੀਜ਼ ਵੱਧ ਆਪਾਂ ਉਹਦੇ ਅਕੋਰਡਿੰਗ ਹੀ ਆਪਾਂ ਘੇਰਾ ਲਵਾਂਗੇ। ਸਾਢੇ ਬਾਈ ਇੰਚ ਦੇ ਹਿਸਾਬ ਨਾਲ ਘੇਰਾ ਲਵਾਂਗੇ, ਚਾਰ ਇੰਚ ਫਾਲਤੂ, ਸਾਢੇ ਛੱਬੀ ਇੰਚ ਆਪਾਂ cutting ਕਰਾਂਗੇ ਇੱਥੇ। ਠੀਕ ਹੈ ਜੀ, ਚਾਹੇ ਤੁਸੀਂ ਪਾਈਪਿੰਗ ਲਗਾ ਸਕਦੇ, ਚਾਹੇ ਇੱਦਾਂ ਹੀ ਫੋਲਡ ਕਰ ਸਕਦੇ ਹੋ। ਚਾਰ ਇੰਚ ਫਾਲਤੂ ਲੈਣਾ ਹੀ ਲੈਣਾ ਹੈ ਜੀ। ਠੀਕ ਹੈ ਜੀ, ਸਵਾ ਤੇਰਾਂ ਇੰਚ ਪਰ ਆਪਾਂ ਨਿਸ਼ਾਨ ਲਾਇਆ ਜੀ, ਛੱਬੀ ਇੰਚ ਘੇਰੇ ਦੇ ਅਕੋਰਡਿੰਗ। ਠੀਕ ਹੈ, ਤੇ ਇਹਨੂੰ ਆਪਾਂ ਨਿਸ਼ਾਨਾਂ ਨੂੰ ਮਿਲਾ ਲੈਣਾ।
ਤੇ ਇੱਥੇ ਆਪਣਾ ਫਰੰਟ ਪੱਲਾ ਉਤਰ ਆਊਗਾ। ਤੇ ਹੁਣ ਆਪਾਂ ਨੇ cutting ਕਰ ਲੈਣੀ ਹੈ। ਇਹ ਕੱਪੜਾ ਸਿਰ ਦਾ ਸਿਰ ਤਾਂ ਉਤਾਰ ਲੈਣਾ ਆਪਾਂ ਨੇ, ਅੱਡ ਕਰ ਲੈਣਾ ਕੱਪੜਾ, ਠੀਕ ਹੈ। ਤੇ ਇਹ ਵੀ ਆਪਾਂ cutting ਕਰ ਲੈਣੀ ਹੈ। ਜਿਹੜੇ ਐਦਾਂ ਦੀ ਕੁੜਤੀਆਂ ਹੁੰਦੀਆਂ ਜੀ, ਸਵਾ ਦੋ ਦੋ ਮੀਟਰ ਦੀਆਂ ਜਾਂ ਢਾਈ ਢਾਈ ਮੀਟਰ ਦੀਆਂ, ਉਹਦੇ ਨਾਲ ਜਿਹੜੇ ਆਪਣੇ ਕੱਪੜਾ ਉਤਰਦਾ ਬਾਹਾਂ ਜੋੜ ਪੈਂਦਾ ਹੀ ਪੈਂਦਾ ਹੈ ਜੀ। ਸੋ ਜਿਹੜਾ ਕੱਪੜਾ ਉਤਰਿਆ ਇਹ ਜੋੜ ਪਾਉਣ ਵਾਸਤੇ ਕੰਮ ਆਊਗਾ, ਠੀਕ ਹੈ। ਇਹ ਆਪਾਂ ਸਿਰ ਤੱਕ ਨਹੀਂ ਲਾਉਣਾ, ਜਿੱਥੇ ਆਪਣੀ ਲੰਬਾਈ ਪੂਰੀ ਹੁੰਦੀ ਉੱਥੇ ਤੱਕ ਹੀ ਆਪਾਂ ਨੇ ਕੱਪੜਾ ਲਾਉਣਾ ਹੈ, ਠੀਕ ਹੈ। ਇਹ ਫਰੰਟ ਪੱਲਾ ਉਤਰਿਆ ਹੈ ਤੇ ਹੁਣ ਆਪਾਂ ਉਤਾਰਦੇ ਹਾਂ ਪਿਛਲਾ ਪੱਲਾ। ਜਿਹੜੀ ਆਪਾਂ ਹੁਣ ਬੈਕ ਪੱਲੇ ਦੀ ਕਟਿੰਗ ਕਰਨੀ ਹੈ ਜੀ, ਆਪਾਂ ਨੇ ਕੱਪੜਾ ਵਿਛਾ ਲਿਆ ਜੀ ਪਿਛਲਾ, ਤੇ ਉਹਦੇ ਉੱਤੇ ਰੱਖ ਕੇ ਹੀ ਨਾ ਜਿੰਨਾ ਆਪਣਾ ਲੰਬਾਈ ਚੌੜਾਈ ਹੈ ਜੀ ਉਨੀ ਆਪਾਂ ਨੇ ਕਟਿੰਗ ਕਰ ਲੈਣੀ ਹੈ, ਠੀਕ ਹੈ। ਠੀਕ ਹੈ ਜੀ। ਹੁਣ ਇਹ ਨਾਲ ਨਾਲ ਆਪਾਂ cutting ਕਰ ਲਾਂਗੇ ਸਾਰੇ ਪੱਲੇ ਦੀ, ਠੀਕ ਹੈ। ਦੇਖੋ ਜਿੰਨੀ ਆਪਾਂ ਨਾਲ ਨਾਲ cutting ਕਰ ਲੈਣੀ। ਠੀਕ ਹੈ ਜੀ। ਤੇ ਆਪਣਾ ਹੁਣ ਦੋਨੇ ਪੱਲੇ ਉਤਰਿਆ, ਇਹਨਾਂ ਨੂੰ ਅੱਡ ਅੱਡ ਤਹਿ ਲਾ ਕੇ ਹੀ ਆਪਾਂ ਨੇ ਰੱਖਣਾ ਹੈ। ਸਭ ਤੋਂ ਪਹਿਲਾਂ ਆਪਾਂ ਪ੍ਰਿੰਟ ਦੇਖਾਂਗੇ ਵੀ ਕਮੀਜ਼ ਦਾ ਪ੍ਰਿੰਟ ਦੋਨੇ ਪਾਸੇ ਤਾਂ ਨਹੀਂ ਜਾਂਦਾ ਜਾਂ ਇੱਕ ਪਾਸੇ ਨੂੰ ਤਾਂ ਨਹੀਂ ਜਾਂਦਾ ਹੈਗਾ, ਠੀਕ ਹੈ। ਜਿਹੜਾ ਪ੍ਰਿੰਟ ਹੈ ਦੋਨੇ ਪਾਸੇ ਨੂੰ ਜਾਂਦਾ ਹੈ ਜੀ, ਠੀਕ ਹੈ। ਸੋ ਉਲਟਾਉਣ ਦੀ ਲੋੜ ਨਹੀਂ ਹੈਗੀ। ਆਪਾਂ ਨੇ ਕਮੀਜ਼ ਪਰ ਸੈੱਟ ਕਰਕੇ ਰੱਖ ਲਏ ਆ ਜੀ, ਠੀਕ ਹੈ, ਪਿਛਲਾ ਪੱਲਾ ਤੇ ਮੁਰਲਾ ਪੱਲਾ। ਤੇ ਹੁਣ ਆਪਾਂ ਤੀਰਾ ਲਾਵਾਂਗੇ। ਬਾਈ ਇੰਚ ਫੀਟਿੰਗ ਹੈ ਜੀ ਇਹਨਾਂ ਦੀ, ਸੋ ਸਾਢੇ ਛੇ ਇੰਚ ਤੀਰਾ ਲਾਵਾਂਗੇ ਇਹਨਾਂ ਦਾ, ਠੀਕ ਹੈ ਜੀ। ਸਾਢੇ ਛੇ ਇੰਚ ਤੀਰਾ ਹੋ ਗਏ, ਸੱਤ ਇੰਚ ਹੋ ਗਏ ਮੋਢੇ। ਇੱਥੋਂ ਵੀ ਆਪਾਂ ਨਾਪ ਲੈਂਦੇ ਆ ਜੀ ਸਾਢੇ ਛੇ ਇੰਚ, ਠੀਕ ਹੈ। ਹੁਣ ਇੱਥੇ ਜਾਓ ਜੇ ਕਈ ਕਹਿੰਦੇ ਕਮੀਜ਼ਾਂ ਦੇ ਗਲੇ ਬੜੇ ਹੁੰਦੇ ਆ ਜੀ, ਕਢਾਈਆਂ ਕਰੀਆਂ ਹੋਈਆਂ, ਇਹਨਾਂ ਦੇ ਤਿੰਨ ਇੰਚ ਤਿਆਰ ਹੈ ਜੀ, ਠੀਕ ਹੈ। ਸੋ ਪੂਰਾ ਪੂਰਾ ਹੀ ਗਲਾ, ਇਸ ਕਰਕੇ ਸਾਨੂੰ ਸਾਢੇ ਛੇ ਇੰਚ ਦੀ ਰੱਖਣਾ ਆਪਾਂ ਨੇ, ਕੋਈ ਉਹ ਨਹੀਂ ਘੱਟ ਵੱਧ ਨਹੀਂ ਕਰਨਾ ਹੈਗਾ। ਸੋ ਆਪਾਂ ਬਾਈ ਇੰਚ ਆਪਾਂ ਨੇ ਉਹਦਾ ਹਾਫ ਕਰ ਲੈਣਾ ਜੀ, ਫੀਟਿੰਗ ਬਾਈ ਇੰਚ ਹੈ ਜੀ। ਗਿਆਰਾਂ ਇੰਚ ਆਪਾਂ ਨਿਸ਼ਾਨ ਲਾਣੇ ਆ, ਸੱਤ ਇੰਚ ਆਪਾਂ ਨੇ ਕਮਰ ਲੈਣੀ ਹੈ ਜੀ, ਕਮਰ ਨਹੀਂ ਨਾਪਣੀ ਹੈਗੀ ਕਿਉਂਕਿ ਪਲੇਟਾਂ ਪੈਣੀਆਂ ਜੀ। ਸਾਢੇ ਪੰਦਰਾਂ ਇੰਚ ਪਰ ਚੱਕ ਕੇ ਨਿਸ਼ਾਨ ਲਾਵਾਂਗੇ ਜੀ, ਸਾਢੇ ਚੌਦਾਂ ਇੰਚ ਤਿਆਰ ਹੈ ਜੀ, ਠੀਕ ਹੈ। ਇੱਕ ਇੰਚ ਫਾਲਤੂ, ਕਿਉਂਕਿ ਜਦੋਂ ਫਰੰਟ ਦੀਆਂ ਪਲੇਟਾਂ ਪੈਣੀਆਂ ਚਾਕ ਉੱਪਰ ਚਲੇ ਜਾਂਦੇ ਆ ਜੀ, ਇੱਕ ਇੰਚ ਫਾਲਤੂ ਲਾਵਾਂਗੇ। ਇੱਥੇ ਹੈਗੀ ਹਿੱਪ ਹੈ ਸਾਢੇ ਇੱਕੀ ਇੰਚ ਤਿਆਰ, ਪੌਣੇ ਗਿਆਰਾਂ, ਠੀਕ ਹੈ। ਸਾਢੇ ਇੱਕੀ ਇੰਚ ਤੇ ਪੌਣੇ ਗਿਆਰਾਂ ਲਾਵਾਂਗੇ। ਸੋ ਐਦਾਂ ਹੀ ਆਪਾਂ ਨੇ ਕਮਰ ਦੇ ਨਾਲ ਆਪਣੀ ਹਿੱਪ ਮਿਲਾ ਲੈਣੀ ਹੈ ਜੀ, ਠੀਕ ਹੈ। ਕੋਈ ਘੱਟ ਵੱਧ ਨਹੀਂ ਕਰਨਾ ਹੈਗਾ, ਸੇਮ ਰੱਖਣੀ, ਜਿੰਨਾ ਕਮਰ ਹੈ ਜੀ ਉਨੀ ਹਿੱਪ ਦਾ ਸਿੱਧਾ ਨਿਸ਼ਾਨ ਲਾਉਣਾ ਜੀ ਫਿਟਿੰਗ ਦਾ।
ਇੱਥੇ ਆਪਾਂ ਨੇ ਦੋ ਜਾਂ ਸਵਾ ਦੋ ਇੰਚ ਦੀ ਕਾਟ ਪਾਵਾਂਗੇ, ਠੀਕ ਹੈ ਜੀ। ਤੇ ਹੁਣ ਲਵਾਂਗੇ ਫਰੰਟ। ਫਰੰਟ ਇਹ ਚੌਦਾਂ ਇੰਚ ਤਿਆਰ ਆ ਜੀ। ਸੋ ਆਪਾਂ ਅੱਧਾ ਇੰਚ ਫਾਲਤੂ ਲੈ ਕੇ ਪੰਦਰਾਂ ਇੰਚ ਪਰ ਫਰੰਟ ਦਾ ਕਾਟ ਪਾਵਾਂਗੇ। ਜਿੰਨਾ ਆਪਾਂ ਨੇ ਮੋਢਾ ਰੱਖਿਆ ਜੀ ਸਵਾ ਦੋ ਇੰਚ, ਉਹਦਾ ਹਾਫ ਕਰਕੇ ਵੀ ਆਪਾਂ ਫਰੰਟ ਦੀ ਕਾਟ ਪਾ ਸਕਦੇ ਹਾਂ। ਜੇ ਨਹੀਂ ਪਤਾ ਵੀ ਫਰੰਟ ਕਿੰਨਾ ਰੱਖਣਾ ਆਪਣਾ, ਜਿੰਨਾ ਆਪਾਂ ਨੇ cutting ਕਰੀ ਹੈ ਮੋਢੇ ਦੀ ਪੂਰੇ ਦੀ ਚਾਰੇ ਪੱਲਿਆਂ ਦੀ, ਉਨਾ ਆਪਾਂ ਹਾਫ ਲੈ ਕੇ ਫਰੰਟ ਦੀ ਕਾਟ ਕੱਢ ਸਕਦੇ ਹਾਂ। ਤੇ ਹੁਣ ਆਪਾਂ ਪਲੇਟਾਂ ਪਾਵਾਂਗੇ। ਪਲੇਟਾਂ ਇਹਨਾਂ ਸਾਢੇ ਬਾਰਾਂ ਇੰਚ ਪਰ ਪੈਣੀ ਹੈ ਜੀ, ਕਿਉਂਕਿ ਵੀਹ ਇੰਚ ਦੇ ਉੱਪਰ ਲੰਬਾਈ ਫੀਟਿੰਗ ਹੈ ਜੀ ਇਹਨਾਂ ਦੀ। ਐਸ ਕਰਕੇ ਥੋੜ੍ਹੀ ਆਪਾਂ ਡੀਪ ਹੀ ਪਾਵਾਂਗੇ ਪਲੇਟਾਂ। ਸਾਢੇ ਬਾਰਾਂ ਇੰਚ ਪਲੇਟ ਪਾਈ ਹੈ ਜੀ ਆਪਾਂ ਨੇ। ਲੰਬਾਈ ਹੈਗੀ ਹੈ ਸੱਤ ਇੰਚ, ਠੀਕ ਹੈ ਜੀ। ਇੱਥੇ ਆਪਾਂ ਹੁਣ ਸੱਤ ਇੰਚ ਦਾ ਆਪਾਂ ਨੇ ਹਾਫ ਕਰ ਲੈਣਾ ਤਿਰਛੀ ਪਲੇਟ ਪਾਉਣ ਵਾਸਤੇ। ਇੱਥੇ ਆਪਾਂ ਦੋ ਇੰਚ ਲਾਵਾਂਗੇ ਗੈਪ, ਦੋ ਇੰਚ ਦਾ ਹੀ ਆਪਾਂ ਮੋਢੇ ਪਲੇਟ ਰੱਖਾਂਗੇ। ਜਿਹੜਾ ਆਪਾਂ ਸਿੱਧੀ ਪਲੇਟ ਸੈਂਟਰ ਕੀਤਾ ਸੀਗਾ ਉਹਦੇ ਨਾਲ ਆਪਾਂ ਮਿਲਾ ਦੇਣੀ ਹੈ ਜੀ। ਇੱਧਰ ਆਪਣੀ ਪਲੇਟ ਆਪਾਂ ਨੇ ਸਾਢੇ ਛੇ ਇੰਚ ਪਰ ਪਾਵਾਂਗੇ। ਪਲੇਟ ਜਿਹੜੀ ਇਹ ਮੋਢੇ ਪਲੇਟ ਵੀ ਸਾਢੇ ਛੇ ਇੰਚ ਪਰ ਪੈਂਦੀ ਹੈ ਜੀ, ਠੀਕ ਹੈ। ਚਾਹੇ ਨਾਪ ਕੇ ਵੀ ਦੇਖ ਲਓ, ਠੀਕ ਹੈ ਜੀ। ਆਹ ਦੇਖੋ ਸਾਢੇ ਛੇ ਇੰਚ ਪਰ ਪੈਂਦੀ ਹੈ ਪਲੇਟ। ਇੱਥੋਂ ਆਪਾਂ ਇਹ ਨਾਪਾਂਗੇ ਕਾਟ ਪਾ ਕੇ ਅੱਧਾ ਇੰਚ ਹੇਠ ਕਰਕੇ ਤੇ ਸਾਢੇ ਛੇ ਇੰਚ ਬਣਦਾ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਮੋਢੇ ਦੀ ਕਾਟ ਪਾ ਲੈਂਦੇ ਆ ਜੀ। ਪਹਿਲਾਂ ਆਪਾਂ ਚਾਰੋਂ ਪੱਲੇ cutting ਕਰਾਂਗੇ, ਮਤਲਬ ਜਿਹੜੇ ਚਾਰ ਪੀਸ ਹੈਗੇ ਨਾ ਆਪਣੇ। ਉਸ ਤੋਂ ਬਾਅਦ ਆਪਾਂ ਫਰੰਟ ਦੀ ਕਰਾਂਗੇ। ਥੋੜ੍ਹਾ ਜਿਹਾ ਫਰੰਟ ਦੀ ਕਾਟ ਪਾਉਣੀ, ਥੋੜ੍ਹੀ ਹੇਠਾਂ ਲੈ ਕੇ ਜਾਣੀ ਹੈ ਜੀ। ਇਹਦਾ ਕੀ ਹੁੰਦਾ ਹੈ, ਪੱਲਾ ਪਿੱਛੇ ਨੂੰ ਨਹੀਂ ਜਾਂਦਾ ਹੈਗਾ ਫਰੰਟ ਵਾਲਾ। ਅੱਧੇ ਇੰਚ ਦੀ ਕਾਟ ਆਪਾਂ ਮੋਢਾ ਹੀ ਪਾਵਾਂਗੇ। ਠੀਕ ਹੈ, ਪਾਉਣੀ ਬਹੁਤ ਜ਼ਰੂਰੀ ਹੈ, ਇਹਦੇ ਨਾਲ ਹੀ ਕਮੀਜ਼ ਟਿਕਿਆ ਰਹਿੰਦਾ ਹੈ ਜੀ। ਕਾਟ ਆਪਾਂ ਨੇ ਪਾ ਲਈ ਹੈ ਜੀ ਕਮੀਜ਼ ਦੀ। ਤੇ ਆਪਣਾ ਬੈਕ ਦਾ ਗਲਾ cutting ਕਰਦੇ ਹਾਂ। ਪੰਜ ਇੰਚ ਤਿਆਰ ਸੀ ਗਲਾ ਇਹਨਾਂ ਦਾ, ਸਾਢੇ ਪੰਜ ਆਪਾਂ cutting ਕਰਾਂਗੇ, ਠੀਕ ਹੈ। ਢਾਈ ਇੰਚ ਹੀ ਆਪਾਂ ਰੱਖਣਾ ਹੈ, ਠੀਕ ਹੈ। ਐਦਾਂ ਆਪਾਂ ਨੇ ਕਾਟ ਦੇ ਦੇਣੀ ਹੈ ਜੀ।
ਠੀਕ ਹੈ ਜੀ। ਸੋ ਗਲ ਆਪਾਂ ਨੇ cutting ਕਰ ਲਿਆ ਜੀ। ਇਸ ਤੋਂ ਬਾਅਦ ਆਪਾਂ ਬਾਹਾਂ cutting ਕਰਦੇ ਹਾਂ, ਦੇਖਦੇ ਕਿਵੇਂ ਜੋੜ ਪੈਂਦਾ ਹੈ ਬਾਹਾਂ 'ਚ। ਕਮੀਜ਼ ਦੇ ਪੱਲੇ ਲਾਉਣ ਤੋਂ ਬਾਅਦ ਇਹ ਕੱਪੜਾ ਬਚਿਆ ਸੀਗਾ, ਜਿਹਨੇ ਆਪਾਂ ਬਾਹਾਂ ਬਣਾਉਣੀਆਂ ਹੈ, ਇਹਨਾਂ ਨੂੰ ਆਪਾਂ ਡਬਲ ਕਰਕੇ ਫੋਲਡ ਕਰ ਲਿਆ ਜੀ ਆਪਾਂ ਨੇ। ਆ ਦੇਖੋ, ਜਿੰਨੀ ਆਪਾਂ ਨੂੰ ਲੋੜ ਆਈ ਓਨਾ ਕੱਪੜਾ ਲਾ ਲੈਣਾ ਆਪਾਂ ਨੇ ਬਾਹਾਂ ਦਾ। ਠੀਕ ਹੈ। ਸੋ ਆਪਾਂ ਸਿੱਧਾ ਕਰ ਲੈਣਾ ਥੋੜਾ ਜਿਹਾ। ਠੀਕ ਹੈ ਜੀ। ਅਠਾਰਾਂ ਇੰਚ ਇਹਨਾਂ ਦੀ ਬਾਂਹ ਤਿਆਰ ਹੈ। ਆਪਾਂ ਨੇ ਸਿੰਪਲ ਸੂਟ ਬਣਾਉਣਾ, ਸੋ ਦੋ ਇੰਚ ਆਪਾਂ ਫਾਲਤੂ ਲਵਾਂਗੇ ਕੱਪੜਾ, ਵੀਹ ਇੰਚ ਦੀ ਆਪਾਂ cutting ਕਰਾਂਗੇ। ਠੀਕ ਹੈ। ਪਹਿਲਾਂ ਇਹੀ ਕੱਪੜਾ ਆਪਾਂ ਲਾ ਲੈਂਦੇ ਹਾਂ। ਠੀਕ ਹੈ ਜੀ। ਹੁਣ ਇਹ ਕੱਪੜਾ ਜਿਹੜਾ ਹੈਗਾ ਇਹ ਘੱਟ ਹੈ ਜੀ ਬਾਹਾਂ ਵਾਸਤੇ। ਆ ਦੇਖੋ, ਤੁਹਾਨੂੰ ਨਾਪ ਕੇ ਦਿਖਾਉਂਦੇ ਆ। ਸੱਤ ਇੰਚ ਕੱਪੜਾ ਤਿਆਰ ਆ, ਘੱਟ ਤੇ ਘੱਟ ਆਪਾਂ ਦਸ ਇੰਚ ਕੱਪੜਾ ਚਾਹੀਦਾ ਏ। ਠੀਕ ਹੈ। ਸਾਢੇ ਨੌ ਇੰਚ ਦੇ ਮੋਢੇ ਤਿਆਰ ਹੋਣਗੇ, ਥੋੜਾ ਕੱਪੜਾ ਆਪਾਂ ਨੂੰ ਵੱਧ ਚਾਹੀਦਾ ਏ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਪਿੱਛੇ ਹਟਾ ਲੈਣਾ ਥੋੜਾ ਕੱਪੜੇ ਨੂੰ। ਠੀਕ ਹੈ। ਐਦਾਂ ਰੱਖ ਕੇ ਹਟਾ ਕੇ ਬਾਂਹ ਦੇ ਦਸ ਕੁ ਇੰਚ ਪਰ। ਠੀਕ ਹੈ ਜੀ। ਠੀਕ ਹੈ, ਇਹ ਹਟਾ ਲਿਆ ਜੀ। ਜਿਹੜਾ ਕੱਪੜਾ ਪਹਿਲਾਂ ਫਰੰਟ ਦੇ ਨਾਲ ਉਤਰਿਆ ਸੀਗਾ ਉਹ ਆਪਾਂ ਲੈ ਕੇ ਇੱਥੇ ਆਪਾਂ ਨੇ ਉਹੀ ਕੱਪੜਾ ਪਾ ਲੈਣਾ ਵਿੱਚ ਜੋੜ ਪਾਉਣ ਵਾਸਤੇ ਬਾਂਹ 'ਚ। ਆ ਦੇਖੋ, ਠੀਕ ਹੈ। ਠੀਕ ਹੈ ਜੀ। ਜਦੋਂ ਵੀ ਆਪਾਂ ਕੋਈ ਵੀ cutting ਕਰਨੀ ਹੈ ਜੋੜ ਦੀ, ਬਾਹਾਂ ਜੋੜ ਹੋਵੇ ਭਾਵੇਂ ਕਿਸੇ ਵੀ ਚੀਜ਼ ਦਾ ਜੋੜ ਹੋਵੇ, ਸਿਲਾਈ ਵਾਸਤੇ ਪਹਿਲਾਂ ਕੱਢਣਾ ਆਪਾਂ ਨੇ। ਜਦੋਂ ਸਿਲਾਈ ਲਾਉਣੀ, ਅਟੈਚ ਕਰਨੇ ਬਾਹਾਂ ਜੋੜ ਅਟੈਚ ਕਰਨਾ ਨਾ, ਇਹਦੇ ਉੱਪਰ ਰੱਖ ਲੈਣਾ ਆਪਾਂ ਨੇ ਥੋੜਾ ਕੱਪੜਾ ਫਾਲਤੂ ਜਿੱਥੇ ਆਪਾਂ ਨੇ ਸਿਲਾਈ ਲਾਉਣੀ ਹੈ। ਠੀਕ ਹੈ। ਜਾਂ ਪਹਿਲਾਂ ਹੀ ਕੱਪੜਾ ਫਾਲਤੂ cutting ਕਰ ਲਓ। ਠੀਕ ਹੈ। ਇਹ ਸਿਲਾਈ ਵਾਸਤੇ ਆਪਾਂ ਨੇ ਉੱਪਰ ਦੇ ਉੱਪਰ ਰੱਖ ਲੈਣਾ ਕੱਪੜਾ ਥੋੜਾ ਜਿਹਾ, ਅੱਧੇ ਇੰਚ ਦਾ ਫਰਕ ਪਾ ਦੇਣਾ ਆਪਾਂ ਨੇ। ਸੋ ਆਪਾਂ ਹੁਣ ਆਪਾਂ ਨਾਪਦੇ ਹਾਂ, ਸਾਢੇ ਦਸ ਇੰਚ ਤਿਆਰ ਹੁੰਦਾ ਜੀ, ਬਹੁਤ ਆ, ਬਾਕੀ cutting ਕਰ ਦਿੰਦੇ ਆਪਾਂ। ਠੀਕ ਹੈ। ਇਹ ਹੋ ਗਿਆ ਬਾਹਾਂ ਦਾ ਜੋੜ। ਹੁਣ ਜਿਹੜੀ ਆਪਾਂ ਨੇ ਬਾਹਾਂ ਦੀ ਕਾਟਾਂ ਪਾਉਣੀਆਂ, ਉਹ ਜੋੜ ਪਾ ਕੇ ਪਾਵਾਂਗੇ ਕਾਟਾਂ, ਪਹਿਲਾਂ ਜੋੜ ਪੈਣਗੇ ਫਿਰ ਆਪਾਂ ਕਾਟਾਂ ਪਾਵਾਂਗੇ। ਠੀਕ ਹੈ ਜੀ। ਇਸ ਦਾ ਜਿਹੜਾ ਆਪਣਾ ਇਹ ਜੋੜ ਹੈਗਾ ਇਹ ਬਾਹਾਂ ਦੇ ਬੈਕ ਸਾਈਡ ਤੇ ਆਉਣਾ ਹੈ ਜੀ, ਫਰੰਟ ਸਾਈਡ ਤੇ ਪਲੇਨ ਪਾਸਾ ਆਊਗਾ ਜੀ ਇਹ ਬਾਹਾਂ ਦਾ। ਠੀਕ ਹੈ ਜੀ। ਇਹ ਧਿਆਨ ਰੱਖਣਾ ਵੀ ਦੋਨੇ ਜਿਹੜੇ ਜੋੜ ਹੈਗੇ ਆ ਬਾਹਾਂ ਦੇ, ਇਹ ਆਪਣੇ ਬੈਕ ਸਾਈਡ ਤੇ ਹੀ ਆਉਣਾ। ਠੀਕ ਹੈ ਜੀ। ਮੂਹਰਲੇ ਪਾਸੇ ਨਾਲ ਉਲਟਾਉਣਾ ਪੈਂਦਾ ਜੋੜ ਜਦੋਂ ਆਪਾਂ ਨੇ ਕਾਟ ਪਾਉਣੀ ਹੈ। ਤੁਹਾਨੂੰ ਇਹ ਵੀ ਦੱਸਾਂ ਕਿਸੇ ਵੀਡੀਓ ਵਿੱਚ। ਸੋ ਆਪਾਂ ਨੇ ਬਾਹਾਂ ਦੀ cutting ਕਰ ਲਈ ਹੈ, ਜੋੜ ਦੀ cutting ਕਰੀਏ ਜੀ ਇਹਦੇ। ਇਹ ਸਿਲਾਈ ਲਾ ਕੇ ਆਪਾਂ ਕਾਟਾ ਪਾਵਾਂਗੇ। ਹੁਣ ਕਮੀਜ਼ ਦੀ cutting ਹੋ ਗਈ ਹੈ ਜੀ ਆਪਣੇ। ਜੇ ਸਾਡੀ ਵੀਡੀਓ ਵਧੀਆ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।